ਮੰਮੀ ਜੀ।
ਹਾਂਜੀ।
ਕੀ ਕਰਦੇ ਪਏ ਹੋ?
ਮੈਂ ਸਾਗ ਲੱਗੀ ਆਂ।
ਮੰਮੀ ਜੀ, ਮੈਂ ਪਈ ਹੋਈ ਸੀ ਤੇ ਉਹ ਨਾ ਮੇਰੀਆਂ ਸਹੇਲੀਆਂ ਨੇ ਆਉਣਾ ਸੀਗਾ।
ਲੈ ਦੱਸ, ਸਹੇਲੀਆਂ ਦਾ ਪੰਗਾ ਪਾ ਲੈਂਦੀ ਆ, ਮੈਂ ਤਾਂ ਸਾਗ ਦਾ ਪੰਗਾ ਪਾਇਆ ਹੋਇਆ, ਸਾਗ ਕੱਟਦੀ ਪਈ ਆ।
ਤੇ ਮੰਮੀ ਜੀ, ਸਹੇਲੀਆਂ ਦਾ ਪੰਗਾ ਕਾਹਦਾ ਆ? ਹੁਣ ਮੇਰੀਆਂ ਸਹੇਲੀਆਂ ਆਉਣੀਆਂ ਈ, ਤੁਹਾਨੂੰ ਪਤਾ ਹੀ ਆ।
ਕੱਲ ਵੀ ਤੇਰੀ ਸਹੇਲੀ ਆਈ ਸੀ ਬਸ।
ਮੈਂ ਤੇ ਆਪ ਪਈ ਹੋਈ ਸਾਂ ਤੇ ਮੇਰੀ ਉਹ ਸਿਹਤ ਜੀ ਠੀਕ ਜੀ ਨਹੀਂ ਸੀ ਤੇ ਮੇਰੀ ਸਹੇਲੀ ਕਹਿੰਦੀ, ਉਹ ਮੇਰੀ ਸਹੇਲੀ
ਨਹੀਂ, ਫਿਰ ਮੈਂ ਸਾਗ ਬਣਾਉਣ ਲੱਗੀ ਸੀ, ਤੂੰ ਸਹੇਲੀਆਂ ਨੂੰ ਬੁਲਾਈ ਚੱਲ ਕੱਲ ਵੀ।
ਤੁਸੀਂ ਨਾ ਮੈਨੂੰ ਕਿਹਾ ਕਰੋ, ਤੁਹਾਨੂੰ ਪਤਾ ਤਾਂ ਹੈਗਾ ਸੀਗਾ ਵੀ ਮੇਰੀਆਂ ਸਹੇਲੀਆਂ ਆਉਣੀਆਂ, ਆਉਂਦੀਆਂ ਜਾਂਦੀਆਂ।
ਸਿੱਧੀ ਹੋ ਕੇ ਨਾ ਸਾਗ ਬਣਵਾ ਲਾ।
ਉਹ ਸਾਗ ਮੈਂ, ਸਾਗ, ਅੱਛਾ, ਸਾਗ ਬਣਾਉਣਾ ਪਹਿਲਾਂ।
ਹਾਂ, ਸਾਗ।
ਚਲ ਮੈਂ ਮੰਮੀ ਆ ਕਰਦੀ ਆ ਵੀ ਮੈਂ ਨਾ ਆਪਣੀ ਸਹੇਲੀ ਨੂੰ ਕਹਿੰਦੀ ਆ ਵੀ ਅਸੀਂ ਨਾ ਸਾਗ ਬਣਾ ਲਈਏ, ਤੇ ਜਦੋਂ ਸਾਗ ਬਣ ਜਾਏਗਾ ਤੁਹਾਨੂੰ ਫੋਨ ਕਰਾਂਗੀ। ਫਿਰ ਮੇਰੀ ਸਹੇਲੀ ਮੱਕੀ ਦੀ ਰੋਟੀ ਦੀ ਬੜੀ ਸ਼ੌਕੀਨ ਆ।
ਹਾਂ, ਸਾਰਾ ਦਿਨ ਮਰਦੇ, ਮੈਂ ਮਰ ਜਾਂ, ਹਨਾ, ਸਾਗ ਬਣਾਉਣ ਖਾਣ ਨੂੰ ਸਹੇਲੀਆਂ ਆ ਜਾਣ।
ਮੱਕੀ ਦੀ ਰੋਟੀ ਦੀ ਬੜੀ ਸ਼ੌਕੀਨ ਹੈ ਮੇਰੀ ਸਹੇਲੀ, ਉਹਨੇ ਤੇ ਖੁਸ਼ ਹੋ ਜਾਣਾ, ਉਹਨੇ ਕਹਿਣਾ
ਤੂੰ ਹੀ ਬਣਾਉਣੀ ਆ, ਤੂੰ ਹੀ ਬਣਾਉਣੀ ਆ ਮੱਕੀ ਦੀ ਰੋਟੀ।
ਮੰਮੀ, ਤੁਸੀਂ ਬਣਾਇਓ, ਤੁਸੀਂ ਸੋਹਣੀ ਬਣਾਉਂਦੇ ਹੋ। ਨਾ, ਨਾ, ਪਲੀਜ਼ ਤੁਸੀਂ ਬਣਾਉਣੀ ਆ, ਤੁਸੀਂ ਮੱਕੀ ਦੀ ਰੋਟੀ ਬਹੁਤ ਸੋਹਣੀ ਬਣਾਉਂਦੇ ਆ। ਹੈਂ?
ਪਹਿਲਾਂ ਮੈਂ ਸਾਗ ਕਿੰਨੀ ਤਾਂ ਹੋ ਜਾਂ, ਫਿਰ ਦੇਖਾਂਗੇ ਵੀ ਮੈਂ ਬਣਾਉਣੀ ਕਿ ਤੂੰ
ਜੇ ਮੈਂ ਕਹਿ ਤਾ ਨਾ ਆਪਣੀ ਸਹੇਲੀ ਨੂੰ ਵੀ ਮੇਰੀ ਮੰਮੀ ਸਾਗ ਬਣਾਉਣ ਲੱਗੇ ਆ, ਤੇ ਉਹਨੇ ਕਹਿ ਦੇਣਾ, "ਚੱਲ ਕੋਈ ਨਾ, ਅਸੀਂ ਥੋੜ੍ਹਾ ਠਹਿਰ ਕੇ ਆ ਜਾਂਗੇ।"
ਕਦੇ ਉੱਧਰ ਜਾ ਕੇ ਆਪ ਵੀ ਖਾਧੀ ਆ?
ਲੈ ਮੰਮੀ, ਉਹਦੀ ਵਿਚਾਰੀ ਦੀ ਸੱਸ ਹੀ ਨਹੀਂ ਹੈਗੀ ਮੰਮੀ ਜੀ।
ਉਹਨਾਂ ਦੇ ਘਰੇ, ਉਹਨਾਂ ਨੇ ਕਦੇ ਸਾਗ ਬਣਾ ਕੇ ਸੱਸ ਨਹੀਂ ਹੈਗੀ, ਆਪ ਤਾਂ ਹੈਗੀ।
ਨਹੀਂ, ਉਹ ਆਪ ਬਣਾਉਂਦੀ ਨਹੀਂ ਨਾ, ਹਨਾ, ਮੈਨੂੰ ਤਾਂ ਕਹਿੰਦੀ ਤੂੰ ਕਿੰਨੀ ਕਰਮਾਂ ਵਾਲੀ ਹੈ, ਤੇਰੀ ਸੱਸ ਆ, ਤੂੰ ਆਪਣੀ ਸੱਸ ਕੋਲ ਕਿੰਨੀ ਐਸ਼ ਕਰਨੀ ਹੈ, ਸਵੇਰੇ ਤੇਰੀ ਸੱਸ ਨਾਸ਼ਤਾ ਬਣਾਉਂਦੀ ਆ, ਹੈ ਨਾ, ਤੂੰ ਖਾਨੀ ਹੈ, ਫਿਰ ਦੁਪਹਿਰਾਂ ਨੂੰ ਤੇਰੀ ਸੱਸ ਪੁੱਛਦੀ ਹੈ ਵੀ ਕੀ ਬਣਾਵਾਂ, ਕੀ ਖਵਾਵਾਂ, ਮੈਨੂੰ ਕਹਿੰਦੀ ਤੂੰ ਬੜੀ ਕਰਮਾਂ ਵਾਲੀ ਹੈ, ਤੇਰੀ ਸੱਸ ਹੈ, ਤੇ ਵਿਚਾਰੀ ਦੀ ਸੱਸ ਨਹੀਂ ਹੈ।
ਨਹੀਂ, ਸੱਸ ਨਹੀਂ ਹੈਗੀ, ਆਪ ਕੁਛ ਬਣਾ ਕੇ ਖਾਂਦੀ ਨਹੀਂ?
ਫਿਰ ਆਪ ਤੇ ਖਾਂਦੀ ਆ ਮੰਮੀ ਜੀ, ਪਰ ਉਹੋ ਜਿਹੀ ਮੌਜ ਥੋੜਾ, ਜਿਹੋ ਜਿਹੀ ਮੈਂ ਤੁਹਾਡੇ ਕੋਲ ਐਸ਼ ਲੈਣੀ।
ਉਹ ਤਾਂ ਹੁਣ ਤੇਰੇ ਕਰਮ ਨੇ, ਉਹਦੇ ਕਰਮ ਉਹਦੇ ਨਾਲ ਨੇ।
ਸਾਗ ਮੈਨੂੰ ਪਤਾ ਵੀ ਨਹੀਂ ਕਦੋਂ ਤੁਸੀਂ ਖਰੀਦਿਆ, ਮੈਂ ਤਾਂ ਪਈ ਹੋਈ ਆ, ਤੇ ਮੈਨੂੰ ਪਈ ਪਈ ਨੂੰ ਪੈ ਗਈ ਤੇ ਮੈਂ ਸੌਂ ਗਈ।
ਨਹੀਂ,
ਠੀਕ ਹੈ ਮੰਮੀ, ਹੈਂ, ਕਹਿ ਦਾਂ ਆਪਣੀ ਸਹੇਲੀ ਨੂੰ?
ਅਜੇ ਨਾ ਕਹੀਂ, ਮੈਂ ਸਾਗ ਬਣਾ ਲੈਣ ਦੇ ਪਹਿਲਾਂ।
ਨਹੀਂ, ਉਹਨੂੰ ਫਿਰ ਮੈਂ ਕਹਿਣਾ ਤਾਂ ਸਹੀ ਹੈ ਨਾ ਵੀ ਮੇਰੀ ਮੰਮੀ ਸਾਗ ਬਣਾਉਣ ਲੱਗੇ ਆ। ਹਾਂ। ਹੈਂ, ਤੇ ਤੈਨੂੰ ਮੈਂ ਸਾਗ ਬਣ ਜਾਏਗਾ ਤੇ ਫਿਰ ਫੋਨ ਕਰਾਂਗੀ, ਮੰਮੀ ਤੁਸੀਂ ਰੋਟੀ ਪਲੀਜ਼ ਬਣਾ ਦਿਓ, ਅੱਛਾ, ਮੱਕੀ ਦੀ ਰੋਟੀ ਬਣਾ ਦਿਓ।
ਪਹਿਲਾਂ ਸਾਗ ਬਣਵਾ ਮੇਰੇ ਨਾਲ, ਫਿਰ ਦੇਖਾਂਗੇ।
ਬਣਾ ਦੂੰਗੀ ਸਾਗ, ਸਾਗ ਬਣਾ ਦੂੰਗੀ। ਤੁਸੀਂ ਕੱਟੋ, ਮੈਂ ਰੱਖਦੀ ਆ ਤੇ ਕੁੱਕਰ ਤੇ ਫਿਰ ਆਪਾਂ ਧੋ ਧਾ ਕੇ ਵਿੱਚ ਪਾ ਕੇ ਤੇ ਬਣਾ ਕੇ ਤੇ ਮੁੜ ਕੇ ਮੱਕੀ ਦੀ ਰੋਟੀ ਤੁਸੀਂ
ਚਲ ਦੇਖਦੇ ਆਂ ਬਾਅਦ ਚ। ਭਾਵੇਂ ਪੰਗੇ ਨਾ ਪਾਇਆ ਕਰ, ਪਰ ਪੁੱਛ ਲਿਆ ਕਰ ਮੈਨੂੰ।
ਮੈਂ ਤੁਹਾਡੇ ਫੋਨ ਤੋਂ ਆਪਣੀ ਸਹੇਲੀ ਨੂੰ ਫੋਨ ਕਰ ਲਾਂ?
ਕਰ ਲੈ।
ਮੈਂ ਸਹੇਲੀ ਆਪਣੀ ਨੂੰ ਫੋਨ
ਕਰ ਲੈ, ਪਰ ਉਹਨੂੰ ਕਹਿ ਅਜੇ ਨਾ ਤੁਰਿਆ ਆਵੇ, ਮੈਂ
ਨਹੀਂ, ਅਜੇ ਨਹੀਂ ਆਉਂਦੀ, ਮੈਂ ਉਹਨੂੰ ਕਹਿ ਦਾਂਗੀ ਤੂੰ ਕੁਛ ਟਾਈਮ ਨੂੰ ਆਵੀਂ, ਵੀ ਮੇਰੀ ਮੰਮੀ ਨਾ ਸਾਗ ਬਣਾਉਣ ਲੱਗੇ ਆ ਤੇ ਤੈਨੂੰ ਅੱਜ ਅਸੀਂ ਮੱਕੀ ਦੀ ਰੋਟੀ ਖਵਾਵਾਂਗੇ ਵਧੀਆ ਜਿਹੀ। ਹੈਂ?
ਚਲ, ਤੇਰਾ ਮਨ ਖੁਸ਼ ਹੁੰਦਾ, ਕਰ ਲੈ।
ਮੰਮੀ ਉਹ ਬੜਾ ਕਰਦੀ ਤੁਹਾਡੇ ਨਾਲ ਵੀ।
ਚਲ ਕੋਈ।
ਹੈਲੋ। ਅੱਛਾ, ਅੱਛਾ, ਹਾਂ। ਮੰਮੀ ਨਾਲ ਗੱਲ ਕਰਾ ਬੇਟਾ, ਮੰਮੀ ਨਾਲ, ਮੰਮੀ ਨਾਲ। ਅੱਛਾ, ਹਾਂ, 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 ਗੁਰਮੀਤ, ਤੂੰ ਨਾ ਅਜੇ ਨਾ ਆਵੀਂ, ਅੱਛਾ? ਮੈਂ ਥੋੜ੍ਹੀ ਦੇਰ ਨੂੰ ਤੈਨੂੰ ਫੋਨ ਕਰਾਂਗੇ। ਮੇਰੀ ਮੰਮੀ ਨਾ ਸਾਗ ਬਣਾਉਣ ਲੱਗੇ, ਸਾਗ। ਤੇ ਮੰਮੀ ਨੂੰ ਮੈਂ ਕਿਹਾ ਮੱਕੀ ਦੀ ਰੋਟੀ ਬੜੀ ਪਸੰਦ ਆ ਗੁਰਮੀਤ ਨੂੰ, ਤੇ ਮੈਂ ਫਿਰ ਉਹਨੂੰ ਨਾ ਮੱਕੀ ਦੀ ਰੋਟੀ ਤੈਨੂੰ ਖਵਾ ਕੇ ਭੇਜਾਂਗੇ। ਸਾਗ ਬਣ ਜਾਏਗਾ ਨਾ, ਤੇ ਫਿਰ ਮੈਂ ਤੈਨੂੰ ਫੋਨ ਕਰਾਂਗੀ। ਆ ਜਾਈਂ, ਲੈ ਆਈਂ ਬੱਚੇ ਵੀ, ਕੋਈ ਗੱਲ ਨਹੀਂ।
ਲੈ ਆਵੀਂ, ਲੈ ਆਵੀਂ, ਅੱਛਾ, ਲੈ ਆਵੀਂ ਬੱਚੇ ਵੀ ਤਾਂ ਸਾਡੇ ਘਰੋਂ ਰੋਟੀ ਖਾਈਂ ਤੂੰ। ਚਲੋ ਠੀਕ ਹੈ, ਠੀਕ ਹੈ।
ਕੋਈ ਹੈਗਾ ਘਰੇ ਭਾਈ?
ਹਾਂ, ਘਰੇ ਹੀ ਆ। ਹਾਂ, ਆ ਜਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਠੀਕ ਹੈ, ਠੀਕ ਹੈ। ਇਹ ਤੈਨੂੰ ਯਾਦ ਕਰਦੀ ਸੀ ਮੈਂ ਰਾਤ।
ਅੱਛਾ।
ਯਾਰ, ਰਾਤੀਂ ਯਾਦ ਕਰਦੀ ਸੀ। ਮੰਮੀ ਜੀ, ਇਹ ਵੀ ਮੇਰੀ ਸਹੇਲੀ ਆ।
ਕਿੰਨੀਆਂ ਸਹੇਲੀਆਂ?
ਹਾਂ, ਸਤਿ ਸ਼੍ਰੀ ਅਕਾਲ। ਮੇਰੀ ਸਹੇਲੀ ਆ। ਹਾਂ, ਇਹ ਅਮਰਜੀਤ ਮੇਰੀ ਸਹੇਲੀ ਆ।
ਅੱਛਾ।
ਮੰਮੀ ਜੀ, ਇਹ ਵੀ ਵਿਚਾਰੀ ਨੇ, ਇਹ ਵੀ ਮੈਂ ਰਾਤ ਇਹਨੂੰ ਯਾਦ ਕਰਦੀ ਸੀ, ਪਰ ਹੁਣ ਤੂੰ ਮੈਨੂੰ ਦੱਸ ਕੇ ਕਿਉਂ ਨਹੀਂ ਆਈ?
ਨਹੀਂ, ਹੁਣ ਫੋਨ ਤੂੰ ਕਿਹਨੂੰ ਕੀਤਾ?
ਉਹ ਦੂਜੀ ਸਹੇਲੀ ਨੂੰ ਕੀਤਾ ਸੀ।
ਕਿੰਨੀਆਂ ਸਹੇਲੀਆਂ ਤੇਰੀਆਂ?
ਮੰਮੀ, ਸਹੇਲੀਆਂ ਮੇਰੀਆਂ ਬੜੀਆਂ ਨੇ, ਬੜੀਆਂ ਸਹੇਲੀਆਂ ਨੇ ਮੇਰੀਆਂ। ਉਹ ਮੇਰੀ ਗੁਰਮੀਤ ਸਹੇਲੀ ਆ, ਅਮਰਜੀਤ ਸਹੇਲੀ ਆ, ਇੱਕ ਹੋਰ ਸਹੇਲੀ ਆ। ਸਹੇਲੀਆਂ ਤੇ ਮੇਰੀਆਂ ਬੜੀਆਂ ਹੀ ਆ ਮੰਮੀ।
ਚੱਲ ਕੋਈ ਨਾ।
ਹਾਂ, ਉਹਨੇ ਆਉਣਾ ਆ ਤੇ ਇਹ ਆ ਗਈ ਆ।
ਬੈਠੋ ਤੁਸੀਂ ਅੰਦਰ, ਬੈਠ ਕੇ ਗੱਲਬਾਤ ਕਰੋ।
ਹਾਂ, ਮੰਮੀ ਸਾਗ ਬਣਾਉਣ ਲੱਗੇ।
ਅੱਛਾ, ਸਾਗ ਬਣਾਉਣ ਲੱਗੇ?
ਹਾਂ, ਹਾਂ।
ਚੱਲ।
ਚੱਲ ਤੂੰ ਵੀ ਤਾਂ ਰੋਟੀ ਖਾ।
ਹਾਂ, ਮੈਂ ਵੀ।
ਚੱਲ, ਚੱਲ, ਚੱਲ। ਆ ਜਾ।
ਹਾਂ, ਠੀਕ ਨੇ ਗੇ। ਤੁਸੀਂ ਸੁਣਾਓ?
ਜੀਜਾ ਠੀਕ ਹੈ?
ਹਾਂ, ਜੀਜਾ ਵੀ ਠੀਕ ਆ। ਤੁਸੀਂ ਸੁਣਾਓ, ਬੱਚੇ ਕਿਵੇਂ ਨੇ?
ਠੀਕ ਠਾਕ, ਠੀਕ ਠਾਕ।
ਹੋਰ ਕੀ ਕਰਦੇ ਸੀਗੇ?
ਬਸ ਆ ਮੈਂ ਤਾਂ ਪਈ ਹੋਈ ਸਾਂ। ਹਾਂ। ਮੈਂ ਨਾ ਪਈ ਪਈ ਨਾ, ਬੱਚੇ ਸਕੂਲ ਚਲੇ ਗਏ ਤੇ ਮੈਂ ਪੈ ਗਈ ਤੇ ਨੀਂਦ ਆ ਗਈ ਤੇ ਮੇਰੀ ਸਹੇਲੀ ਦਾ ਫੋਨ ਆ ਗਿਆ।
ਹਾਂ।
ਗੁਰਮੀਤ ਦਾ। ਕਹਿੰਦੀ ਮੈਂ ਅੱਜ ਤੇਰੇ ਘਰ ਆਉਣਾ ਹੈ। ਤੇ ਮੈਂ ਮੰਮੀ ਕੋਲ ਰਸੋਈ ਚ ਗਈ ਤੇ ਆਹੋ, ਆਹੋ।
ਅੱਛਾ, ਉਹ ਹੀ ਗੁਰਮੀਤ। ਠੀਕ।
ਉਹ ਤੇਰੀ ਵੀ ਤੇ ਆ।
ਆਹੋ, ਉਹੀ ਹੈ। ਮੈਨੂੰ ਕਾਫੀ ਟਾਈਮ ਹੋ ਗਿਆ ਮਿਲੀ ਨੂੰ, ਹੁਣ ਮੈਂ ਮਿਲੀ ਨਹੀਂ ਹੈਗੀ, 2-3 ਮਹੀਨੇ ਹੋ ਗਏ।
ਹਾਂ, ਆਪਾਂ ਇਕੱਠੀਆਂ ਸੀ ਨਾ।
ਹਾਂ, ਇਕੱਠੀਆਂ ਹੀ ਸੀ।
ਤੇਰੇ ਨਾਲ ਵੀ ਉਹਦਾ ਬੋਲ ਚਾਲ, ਤੇਰੀ ਵੀ ਆ।
ਉਹੀ ਕਾਲਜ ਚ ਵੀ ਆਪਾਂ ਪਹਿਲਾਂ ਇਕੱਠੀਆਂ ਰਹੀਆਂ।
ਪੁੱਛਦੀ ਵੀ ਹੁੰਦੀ ਆ, ਪੁੱਛਦੀ ਵੀ ਹੁੰਦੀ ਆ ਤੇਰਾ। ਚੱਲ ਆਏਗੀ ਤਾਂ ਹੁਣ ਤੈਨੂੰ ਮਿਲਾਵਾਂਗੇ, ਅੱਛਾ?
ਹਾਂ, ਜਾਊਂਗੀ, ਮਿਲ ਕੇ ਜਾਊਂਗੀ।
ਹਾਂ, ਹੁਣ ਨਾ ਪਤਾ ਕੀ ਆ, ਮੈਂ ਪਈ ਸਾਂ ਤੇ ਪਈ ਪਈ ਨੂੰ ਨਾ ਮੈਨੂੰ ਫੋਨ ਆ ਗਿਆ ਤੇ ਮੈਂ ਮੰਮੀ ਕੋਲ ਗਈ ਤੇ ਮੰਮੀ ਅੱਗੇ ਸਾਗ ਲੈ ਕੇ ਰਸੋਈ ਚ ਖੜੇ। ਕਹਿੰਦੇ ਮੈਂ ਸਾਗ
ਮੈਨੂੰ ਇੱਕ ਸਮਝ ਨਹੀਂ ਆਉਂਦੀ, ਤੇਰੀ ਸੱਸ ਕਿੰਨੀ ਚੰਗੀ ਆ।
ਚੰਗੀ ਚੁੰਗੀ ਇਸ ਤਰ੍ਹਾਂ ਦੀ ਆ, ਇੰਨੀ ਚੰਗੀ ਵੀ ਨਹੀਂ ਹੈਗੀ, ਹੈਨਾ?
ਕਿਉਂ?
ਪਰ ਨਹੀਂ, ਐ ਤੇ ਕਰਦੀ ਰਹਿੰਦੀ। ਹੁਣ ਮੈਨੂੰ ਕਹਿ ਦਿੰਦੀ ਨੇ, ਤੇਰੀ ਕਿੰਨੀਆਂ ਕੁ ਸਹੇਲੀਆਂ। ਮੈਂ ਕੋਲ ਗਈ, ਮੈਂ ਕਿਹਾ ਮੰਮੀ ਮੇਰੀ ਸਹੇਲੀ ਨੇ ਆਉਣਾ, ਤੇ ਕਹਿੰਦੀ ਤੇਰੀਆਂ ਸਹੇਲੀਆਂ, ਮੈਂ ਸਾਗ ਦਾ ਖਲਾਰਾ ਪਾਇਆ ਏ ਤੇ ਤੂੰ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਸਾਗ ਬਣਵਾ ਦੂੰਗੀ। ਤੇ ਮੇਰੀ ਸਹੇਲੀ ਨੂੰ ਸਾਗ ਬੜਾ ਪਸੰਦ ਆ ਤੇ ਮੱਕੀ ਦੀ ਰੋਟੀ ਮੰਗਦੀ ਹੁੰਦੀ ਤੇ ਸਾਗ।
ਹਾਂ।
ਹੈਂ, ਤੇ ਮੈਂ ਕਿਹਾ ਮੈਂ ਉਹਨੂੰ ਥੋੜ੍ਹੀ ਦੇਰ ਨੂੰ ਕਹਿ ਦੇਣੀ, ਆ ਜੂਗੀ ਤੇ ਮੱਕੀ ਦੀ ਰੋਟੀ ਵੀ ਖਾ ਲੇਗੀ ਤੇ ਉਹ ਕਹਿੰਦੀ ਬੱਚੇ ਵੀ ਲੈ ਕੇ ਆਵਾਂਗੀ, ਹੈਨਾ? ਐ ਤੇ ਚੰਗੀ ਵੀ ਆ, ਐ ਨਹੀਂ ਹੈਗਾ।
ਮੇਰੀ ਸੱਸ ਨਹੀਂ, ਤੇਰੀ ਸੱਸ ਤਾਂ ਦੱਸ ਹੈ ਰਸੋਈ ਚ ਆਪੇ ਲੱਗੀ।
ਮੇਰੀ ਸੱਸ।
ਤੂੰ ਕਹਿੰਦੀ ਮੈਂ ਪਈ ਉੱਠੀ ਆ ਹੁਣ ਤੱਕ।
ਭਾਵੇਂ ਹੁਣ ਪੈ ਜਾਊਂਗੀ, ਕੋਈ ਨਹੀਂ, ਮੇਰੀ ਸੱਸ ਨੇ ਕਹਿਣਾ ਕੁਛ ਵੀ।
ਨਾ ਭਾਈ, ਮੇਰੀ ਸੱਸ ਤਾਂ ਨਹੀਂ ਏਕਣ ਦੀ, ਮੇਰੀ ਸੱਸ ਤਾਂ ਮੇਰੇ ਗਲ ਗੂਠਾ ਦੇ ਕੇ ਰੱਖਦੀ ਹੈ ਸਾਰਾ ਦਿਨ।
ਅੱਛਾ।
ਹੋਰ ਕੀ, ਤਾਂ ਹੀ ਤਾਂ ਅੱਜ ਵੀ ਮੈਂ ਮਸਾਂ ਘਰੋਂ ਨਿਕਲ ਕੇ
ਮੇਰੀ ਨਹੀਂ ਕਹਿੰਦੀ ਇਸ ਤਰ੍ਹਾਂ। ਐ ਵਿੱਚ ਵਿੱਚ ਚੱਲ ਕਹਿਣ ਦਾ ਫਰਜ਼ ਵੀ ਹੁੰਦਾ, ਆਪਣੀਆਂ ਮਾਵਾਂ ਕਹਿ ਹੀ ਦਿੰਦੀਆਂ।
ਨਹੀਂ, ਮੇਰੀ ਨਣਦ ਵੀ ਆ, ਨਣਦ ਨੂੰ ਸੱਦੀ ਰੱਖਦੀ ਆ।
ਅੱਛਾ।
ਦੋਨੋਂ ਜਾਣੀਆਂ ਮਾਵਾਂ ਧੀਆਂ ਬੈੱਡ ਤੇ ਬੈਠ ਕੇ।
ਨਣਦਾਂ ਦੋਵੇਂ ਵਿਆਹੀਆਂ ਨੇ, ਆਉਂਦੀਆਂ ਨੇ ਛੁੱਟੀਆਂ ਚ ਤਾਂ ਵੀ ਮੰਮੀ ਰਸੋਈ ਚ ਆਪ ਵੜਦੀ, ਵਿਚਾਰੀਆਂ ਆਪ ਵੀ ਵੜ ਜਾਂਦੀਆਂ।
ਨਾ, ਨਾ, ਮੈਨੂੰ ਤਾਂ ਮੇਰੀਆਂ ਕੁੜੀਆਂ ਦਾ ਨਹੀਂ ਤੂੰ ਕਰਦੀ, ਮੇਰੀਆਂ ਕੁੜੀਆਂ ਦਾ ਨਹੀਂ।
ਪਤਾ ਭਾਬੀ ਨਹੀਂ ਇੰਨਾ ਕਰ ਸਕਦੀ।
ਮੈਂ ਤਾਂ ਕਦੇ ਰੋਟੀਆਂ ਪਕਾ ਤੀਆਂ ਉਹਨਾਂ ਦੀਆਂ, ਕਦੇ ਉਹਨਾਂ ਦਾ ਕੁਛ ਕਰਤਾ, ਕਦੇ ਕੁਛ ਕਰਤਾ, ਫੇਰ ਵੀ ਮੈਂ ਮਾੜੀ।
ਮੇਰੀਆਂ ਨਣਾਨਾਂ ਤੇ ਆਪ ਰਸੋਈ ਚ ਆਪਣੇ ਬੱਚਿਆਂ ਨੂੰ ਵੜ ਕੇ ਆਪਣੀ ਪਸੰਦ ਦਾ ਬਣਾ ਕੇ ਦਿੰਦੀਆਂ ਨੇ। ਕਹਿੰਦੀਆਂ ਚੱਲ ਕੋਈ ਗੱਲ ਨਹੀਂ, ਜੋ ਅਸੀਂ ਬਣਾ ਲਾਂਗੇ, ਕੋਈ ਨਾ। ਤੇ ਹੁਣ ਵੀ ਮੈਂ ਭਾਵੇਂ, ਮੈਨੂੰ ਨਹੀਂ ਉਹਨੇ ਕਹਿਣਾ ਹੈਗਾ, ਮੈਂ ਭਾਵੇਂ ਫੋਨ ਵੇਖਾਂ, ਭਾਵੇਂ ਟੀਵੀ ਵੇਖਾਂ।
ਨਹੀਂ, ਚਾਹ ਪਾਣੀ ਵੀ ਨਹੀਂ ਦੇਣ ਆਈ ਤੇਰੀ ਸੱਸ?
ਬਣਾਉਂਗੀ, ਬਣਾਉਂਗੀ। ਮੰਮੀ!
ਹਾਂਜੀ।
ਚਾਹ ਬਣਾਇਓ ਦੋ ਕੱਪ।
ਵਧੀਆ ਜੀ ਬਣਾਇਓ। ਬਣਾ ਲੈਣਗੇ, ਬਸ ਆਪਣਾ ਤਾਂ ਆਰਡਰ ਹੀ ਚੱਲਦਾ।
ਸਾਡਾ ਤਾਂ ਨਹੀਂ, ਸਾਡਾ ਮੇਰੀ ਸੱਸ ਮੇਰਾ ਗੜ ਗੂਠਾ, ਤੈਨੂੰ ਦੱਸੀ ਜਾਂਦੀ ਆ।
ਨਹੀਂ।
ਮੈਨੂੰ ਤਾਂ ਬਹੁਤ ਦੁਖੀ ਕੀਤਾ ਹੋਇਆ, ਮੈਂ ਤਾਂ ਬਹੁਤ ਦੁਖੀ ਆ, ਬਹੁਤ ਜ਼ਿਆਦਾ।
ਦੱਸ।
ਮੇਰਾ ਤਾਂ ਕਈ ਵਾਰ ਮਨ ਕਰਦਾ ਮੈਂ 5-7 ਦਿਨ ਨਾ ਕਿਸੇ ਸਹੇਲੀ ਕੋਲ ਲਾ ਆਵਾਂ, ਕਿਸੇ ਰਿਸ਼ਤੇਦਾਰੀ ਚ ਲਾ ਲਿਆਵਾਂ। ਕਿੱਥੇ ਆਉਣ ਦਊਗੀ ਤਾਂ ਨਾ। ਅੱਜ ਵੀ ਰੋ ਪਿੱਟ ਕੇ ਆਈ ਆ, ਮੈਂ ਕਿਹਾ ਦਵਾਈ ਲੈਣ ਚੱਲੀ ਆ ਮੈਂ। ਮੈਂ ਬਹਾਨੇ ਨਾਲ ਹੀ, ਆਉਣ ਨਹੀਂ ਦਿੰਦੀ ਹੈਗੀ।
ਹੈਗੀ ਤੇ ਸੱਸ ਜ਼ਿਆਦਾ ਹੀ ਡਾਢੀ ਹੈ।
ਉਹੀ ਤਾਂ ਜੀਜਾ ਵੀ ਉਹਦੇ ਪਿੱਛੇ ਪਿੱਛੇ ਹੀ ਆ, ਪਿੱਛੇ।
ਜੀਜਾ ਨੀ ਕੁਛ ਕਹਿੰਦਾ? ਨਹੀਂ, ਮੇਰਾ ਤਾਂ ਘਰ ਵਾਲਾ ਕੋਈ ਨਹੀਂ ਇਸ ਤਰ੍ਹਾਂ ਕਰਦਾ। ਉਹ ਤੇ ਪਹਿਲਾਂ ਮੇਰੀ ਗੱਲ ਮੰਨਦਾ ਸਾਰੀ, ਹੈ ਨਾ? ਉਹ ਬਾਹਰ ਵੀ ਹੈ ਨਾ, ਤਾਂ ਵੀ ਮੇਰੀ ਗੱਲ ਹੀ ਮੰਨਦਾ ਹੈ। ਇਹਨੂੰ ਮੰਮੀ ਨੂੰ ਪੈਸੇ ਸਾਰੇ ਭੇਜਦਾ। ਮੈਂ ਜਿੰਨਾ ਖਰਚਾ ਮੈਨੂੰ ਚਾਹੀਦਾ ਹੋਵੇ, ਮੈਂ ਕਹਿ ਦਾਂ ਨਾ ਫੋਨ ਤੇ ਵੀ ਇੰਨੇ ਪੈਸੇ ਚਾਹੀਦੇ, ਉਸ ਵੇਲੇ ਭੇਜ ਦਿੰਦਾ। ਕਦੀ ਨਹੀਂ ਕਹਿੰਦਾ ਵੀ ਮੰਮੀ ਕੋਲ ਲੈ ਲੈ ਜਾਂ ਕੁਛ ਲੈ ਨਾ।
ਨਾ, ਸਾਡੇ ਤਾਂ ਮੰਮੀ ਨੂੰ ਸਭ ਕੁਝ ਸੰਭਾਲਿਆ ਹੋਇਆ।
ਦੱਸ।
ਮੈਂ ਤਾਂ ਬਹੁਤ ਔਖੀ ਹੋਈ ਹੋਈ ਆ।
ਦੱਸ।
ਅੱਜ ਵੀ ਮੈਂ ਬਹਾਨੇ, ਮੈਂ ਕਿਹਾ ਮੇਰਾ ਠੀਕ ਨਹੀਂ ਹੈਗੀ, ਮੈਂ ਕਿਹਾ ਦਵਾਈ ਲੈ ਕੇ ਆਣੀ ਆ।
ਅੱਛਾ।
ਮੈਂ ਕਿਹਾ ਵੀ ਮੈਨੂੰ ਜਾ ਆਉਣ ਦੋ। ਕਹਿੰਦੀ ਆਹੋ, ਟਾਈਮ ਸਿਰ ਆ ਜੀ, ਜਲਦੀ ਜਲਦੀ ਆ ਜੀ।
ਲੈ, ਟਾਈਮ ਸਿਰ ਉਹਨੂੰ ਕੋਲ ਡਾਕਟਰ ਦੇ ਕੋਲ ਬਹਿ ਲੈਣਾ ਮੈਂ।
ਨਾਲੇ ਸਾਰਾ
ਜਦੋਂ ਡਾਕਟਰ ਕੋਲ ਭੀੜ ਹੁੰਦੀ ਆ ਤੇ ਦਵਾਈ ਲੈ ਕੇ ਹੀ ਆਉਣਾ ਨਾ, ਕਿੰਨੇ ਬੰਦੇ ਬੈਠੇ ਹੁੰਦੇ
ਸਾਰਾ ਕੰਮ ਨਿਪਟਾ ਕੇ ਆਈ ਆ ਮੈਂ, ਫੇਰ ਵੀ ਆਪ ਬੈੱਡ ਤੇ ਪਈ ਸੀ ਹਲੇ।
ਨਹੀਂ ਨਹੀਂ, ਮੇਰੀ ਤੇ ਸੱਸ ਕਰਦੀ। ਰਾਤ ਨੂੰ ਮੇਰੀ ਸੱਸ, ਇੰਨੀ ਠੰਡ ਸੀ ਨਾ, ਮੈਂ ਬੱਚਿਆਂ ਨੂੰ ਲੈ ਕੇ ਬਹਿ ਜਾਣਾ, ਉਹ ਆਪ ਵੀ ਰੋਟੀ ਸਾਰਿਆਂ ਨੂੰ ਦੇ ਕੇ ਮੈਨੂੰ ਵੀ ਰੋਟੀ ਪਾ ਕੇ ਦੇ ਕੇ ਜਾਂਦੀ ਬੱਚਿਆਂ ਦੇ ਨਾਲ ਕਿ ਤੂੰ ਵੀ ਨਾਲ ਖਾ ਲੈ ਚੱਲ। ਮੈਂ ਨਹੀਂ ਹੈਗਾ, ਮੈਂ ਤਾਂ ਪੂਰਾ ਨਹੀਂ ਕੰਮ ਕਰਦੀ, ਥੋੜਾ ਬਹੁਤਾ ਕਰਨੀ ਆ ਬਸ।
ਅੱਛਾ।
ਹਾਂ, ਬਾਹਰ ਅੰਦਰ ਦਾ। ਮੰਮੀ ਆਓ ਚਾਹ, ਆ ਜਾਓ।
ਆ ਲਓ ਭਾਈ, ਚਾਹ ਪੀ ਲੈਣੇ ਤੁਸੀਂ, ਹੈਂ?
ਤੁਸੀਂ ਲੈ ਆਏ ਆਪਣੀ?
ਨਹੀਂ, ਮੈਂ ਨਹੀਂ ਪੀਣੀ ਹੈਗੀ, ਮੈਂ ਹੁਣ ਸਾਗ ਧਰਦਾ ਫਟਾਫਟ।
ਅੱਛਾ, ਅੱਛਾ।
ਹੋਰ?
ਹਾਂ।
ਠੀਕ ਠਾਕ?
ਹਾਂਜੀ, ਠੀਕ ਠਾਕ।
ਸਾਰੇ ਪਰਿਵਾਰ? ਬਸ ਮੈਂ ਵੀ ਠੀਕ ਹਾਂ।
ਹਾਂਜੀ, ਸਭ ਠੀਕ ਠਾਕ ਨੇ। ਕਿਵੇਂ ਠੰਡ 'ਚ ਲੱਗੇ ਹੋਏ ਹੋ ਕੰਮ ਕਰਨ?
ਬਸ ਮੈਂ ਕਿਹਾ ਇਹ ਬੈਠੀ ਸੀਗੀ ਅੰਦਰ, ਮੈਂ ਕਿਹਾ ਚੱਲ ਮੈਂ ਸਾਗ ਸੂਗ ਕੱਟ ਲਾਂ, ਕੋਈ ਗੱਲ ਨਹੀਂ।
ਮੰਮੀ ਤੇ ਕਰਦੇ ਆ ਕੰਮ ਸਾਰਾ।
ਅਸਲ ਤਾਂ ਇਹੀ ਨੇ ਧੀਆਂ।
ਹਾਂ।
ਆਪਣੇ ਤਾਂ ਤੋਰ ਦਿੰਦੇ ਆਪਾਂ ਵਿਆਹ ਕੇ, ਜਿਨ੍ਹਾਂ ਨਾਲ ਤੋਂ ਆਪਾਂ ਰੋਟੀ ਲੈ ਕੇ ਖਾਣੀ ਹੈ, ਸਾਰੀ ਉਮਰ ਨਿਭਾਉਣਾ ਜਿਨ੍ਹਾਂ ਨਾਲ, ਅਸਲ ਤਾਂ ਇਹੀ ਨੇ। ਜੇ ਆਪਣੀਆਂ ਕੁੜੀਆਂ ਹੁੰਦੀਆਂ ਫਿਰ ਵੀ ਆਪਾਂ ਕਰਦੇ।
ਮੇਰੀ ਸੱਸ ਤਾਂ ਨਹੀਂ ਇੱਕਣ ਸੋਚਦੀ, ਮੇਰੀ ਸੱਸ ਤਾਂ ਸਾਰਾ
ਸੋਚ ਸੋਚ ਦਾ ਫਰਕ ਹੁੰਦਾ ਅਮਰਜੀਤ, ਸੋਚ ਸੋਚ ਦਾ ਫਰਕ ਹੁੰਦਾ।
ਪਰ ਇੰਨਾ ਵੀ
ਜੇ ਸਮਝੋ ਤਾਂ ਇਹ ਅਸਲ ਇਹੀ ਨੇ। ਜੇ ਆਪਾਂ ਇਹਨਾਂ ਦਾ ਕਰਾਂਗੇ, ਇਹ ਆਪਣਾ ਕਰਨਗੇ।
ਉਹ ਤਾਂ ਹੈ ਹੀ ਆ ਫਿਰ।
ਜੇ ਆਪਾਂ ਇਹਨਾਂ ਨੂੰ ਧੀਆਂ, ਬਗਾਨੀਆਂ ਧੀਆਂ ਨੂੰ ਧੀਆਂ ਸਮਝਾਂਗੇ ਤਾਂ ਇਹ ਮਾਵਾਂ ਵੀ ਸਮਝਣਗੀਆਂ।
ਮੇਰੀ ਮੰਮੀ ਤੇ ਬਹੁਤ ਚੰਗੇ ਆ, ਬੜੇ ਚੰਗੇ ਆ, ਬੜੇ। ਮੈਂ ਇੰਨਾ ਮੇਰਾ ਇਹ ਕਰਦੇ ਆ ਨਾ।
ਹੋਰ ਕੀ, ਅਸਲ ਤਾਂ ਇਹੀ ਧੀਆਂ ਨੇ।
ਕਰਦੇ ਆ, ਹਾਂ, ਬਹੁਤ ਕਰਦੇ ਆ ਮੰਮੀ ਮੇਰਾ। ਬੜਾ ਰੋਟੀ ਬਣਾ ਕੇ ਵੀ ਦਿੰਦੇ ਆ। ਸੱਚੀ ਸਾਡਾ ਤਾਂ ਬੜਾ ਪਿਆਰ।
ਐਵੇਂ ਤੂੰ ਹੋਰ ਜਗ੍ਹਾ ਵਿਆਹ ਕਰਾ ਲੈ, ਤੂੰ ਮੇਰੇ ਘਰੇ ਆ ਜਾਂਦੀ, ਇੱਕ ਮੁੰਡਾ ਹੋਰ ਹੈਗਾ ਮੇਰਾ। ਦੋਨੋਂ ਰਲ ਕੇ ਰਹੀ ਜਾਂਦੀਆਂ।
ਹੁਣ ਤਾਂ ਜੋ ਕਰਮਾਂ 'ਚ ਲਿਖਿਆ ਹੋਇਆ ਉਹੀ ਹੋਣਾ ਹੈਗਾ।
ਆਹੋ, ਆਹੋ, ਬਸ ਸੋਚਿਆ ਨਹੀਂ ਮੰਮੀ।
ਹੋਰ ਕੀ, ਹੈ ਨਾ? ਵਾਧੂ।
ਆਹੋ।
ਮੈਂ ਤਾਂ ਘਰੋਂ ਅੱਜ ਵੀ ਬਹਾਨਾ ਲਾ ਕੇ ਨਿਕਲੀ ਆ ਦਵਾਈ ਦਾ। ਕਿਉਂ? ਨਿਕਲਣ ਨਹੀਂ ਦਿੰਦੀ ਹੈਗੀ ਸੱਸ ਮੇਰੀ।
ਆਉਣ ਨਹੀਂ ਦਿੰਦੀ।
ਸਾਡੇ ਤਾਂ ਕੋਈ ਨਹੀਂ, ਜਿੱਥੇ ਜਾਣਾ ਜਾਈ ਜਾਣਾ ਹੀ ਹੈ ਇਹਨਾਂ ਨੇ ਬਸ।
ਹੁਣ ਨਾਲ
ਨਾਲ ਨਾਲ ਥੋੜ੍ਹੀ ਲਮਕਦੇ ਰਹਿਣਾ।
ਇੰਨੀ ਥੋੜੀ ਪਾਬੰਦੀ ਰੱਖੀ ਵੀ ਹੈ ਵੀ ਸਾਹ ਵੀ ਲੈਣਾ ਬੱਚੇ ਨੂੰ ਔਖਾ ਹੋ ਜਾਵੇ।
ਇਹ ਤਾਂ ਵਿਚਾਰੀ ਮੰਮੀ ਬੜੀ ਔਖੀ ਆ।
ਚਲ ਕੋਈ ਨਹੀਂ, ਪਰਮਾਤਮਾ ਦੇਖਦਾ ਹੈਗਾ, ਜਿਹੜਾ ਮੇਰੇ ਨਾਲ ਕਰੂਗਾ ਤਾਂ ਭੁਗਤੂਗਾ ਤਾਂ ਸਹੀ।
ਉਹ ਤਾਂ
ਮੈਂ ਤਾਂ ਸਾਰਾ ਕੰਮ ਕਾਰ ਕਰਕੇ, ਸਭ ਕੁਝ ਕਰਕੇ।
ਚੱਲ ਮੈਂ ਇੰਨੇ ਸਾਗ ਧਰ ਲਾਂ, ਹੈਂ, ਤੁਸੀਂ ਬੈਠੋ, ਗੱਲਾਂ ਕਰੋ, ਦੁੱਖ ਸੁੱਖ ਕਰ ਲਓ, ਇੰਨੇ ਬੈਠੀ ਹਾਂ।
ਠੀਕ ਹੈ ਜੀ, ਠੀਕ।
ਠੀਕ ਹੈ ਮੰਮੀ, ਬਣਾ ਲਓ।
ਠੀਕ।
ਸਾਗ ਬਣਾ ਲੈਣੀ ਮੰਮੀ, ਤੂੰ ਖਾ ਕੇ ਚਲੀ ਜੀ ਰੋਟੀ।
ਦੇਖੀ, ਮੈਂ ਪਤਾ ਨਹੀਂ ਕੀ ਹੈ, ਮੇਰਾ ਨਾ ਪਤਾ ਨਹੀਂ ਤਾਂ ਸ਼ੂਗਰ ਲੋ ਹੋਇਆ, ਪਤਾ ਨਹੀਂ ਬੀਪੀ ਲੋ ਹੋਇਆ, ਕਿੰਨੇ ਦਿਨ ਹੋ ਗਏ ਮੈਨੂੰ ਪਈ ਨੂੰ।
ਸ਼ੂਗਰ ਟੈਸਟ ਕਰਾ ਲੈਂਦੀ।
ਇੱਕ ਤਾਂ ਜੇ ਇਹਨੂੰ ਖਾਣਾ ਸੱਸ ਤੇ ਬਿਮਾਰ ਤਾਂ ਸੱਸ ਨੇ ਕੀਤਾ ਟੈਨਸ਼ਨ ਨਾਲ ਬੁਰਾ ਹਾਲ ਹੋ ਜਾਂਦਾ ਗਾ।
ਉਹੀ ਤੇਰੇ ਘਰ ਛੱਡਦੀ ਬੀਪੀ ਬੂਪੀ।
ਆਹ ਕਰਦੇ, ਉਹ ਕਰਦੇ, ਹੁਣ ਪਤਾ ਨਹੀਂ ਕੀ ਕੀ ਕਰਦੇ।
ਮੈਂ ਪੁੱਛਾਂ ਭਲਾ ਆਪਣੀ ਸਹੇਲੀ ਨੂੰ ਵੀ ਜੇ ਕੋਲ ਕਦੋਂ ਕਦੋਂ ਉਹਨੇ ਆਉਣਾ ਤੇ ਜੇ ਤੇਰੇ ਹੁੰਦੇ ਆ ਜੇ ਤੇ, ਹੈ ਨਾ, ਪੁੱਛਦੀ ਇੱਕ ਮਿੰਟ।
ਪੁੱਛ ਤੇ। ਆਪਾਂ ਨਾਲੇ ਕਿੱਟੀ ਸ਼ੁਰੂ ਕਰੀਏ ਇੱਕ।
ਤੂੰ ਕਰ ਲੈ, ਮੈਂ ਤਾਂ ਤੈਨੂੰ ਕਦੇ ਦੀ ਕਹਿਣ ਡਈ।
ਤੇ ਕਿੱਟੀ ਸ਼ੁਰੂ ਕਰ ਲੈਂਦੇ ਆ, ਹਨਾ? ਪਰ ਚੋਰੀ ਕਰਨੀ ਪੈਣੀ ਆ ਮੈਨੂੰ, ਸੱਸ ਦਾ ਉਹੀ ਤਾਂ ਮੈਨੂੰ ਸਾਰੇ ਪਾਸੇ ਸਿਆਪਾ।
ਕਿੱਟੀ 1000 ਰੁਪਏ ਤੋਂ ਸ਼ੁਰੂ ਕਰ ਤੂੰ। 10 ਜਣੇ।
ਚੱਲ ਤੂੰ ਬਾਕੀ ਤਿਆਰ ਤਾਂ ਕਰ ਫਿਰ, ਬਾਕੀ ਆਪਦੀਆਂ ਸਹੇਲੀਆਂ ਜਿਹੜੀਆਂ ਹੈਗੀਆਂ ਤੇਰੀਆਂ, ਮੈਂ ਵੀ ਆਪਣੀਆਂ ਸਹੇਲੀਆਂ ਨੂੰ ਹੋਰ ਨੂੰ ਪੁੱਛ ਲੂੰਗੀ।
ਠੀਕ ਹੈ, ਠੀਕ।
ਪੁੱਛ ਤਾਂ ਵੀ ਉਹਨੇ ਆਉਣਾ।
ਹੈਲੋ ਗੁਰਮੀਤ, ਤੂੰ ਕਿੰਨੀ ਕੁ ਦੇਰ ਤੱਕ ਆ ਜਾਊਂਗੀ? ਅਮਰਜੀਤ ਵੀ ਆਈ ਹੋਈ ਆ। ਹਾਂ, ਉਹ ਮੇਰੇ ਕੋਲ ਹੀ ਬੈਠੀ ਆ, ਨਾਲੇ ਉਹ ਕਹਿੰਦੀ ਸੀ ਸਲਾਹ ਕਰਾਂਗੇ ਵੀ ਕਿੱਟੀ ਸ਼ੁਰੂ ਕਰਾਂਗੇ, ਕਿੱਟੀ ਕਮੇਟੀ, ਤੇ ਉਹ ਸ਼ੁਰੂ ਕਰਾਂਗੇ, ਤੇ ਨਾਲੇ ਨਾ ਤੂੰ ਆ ਜੀਂ, ਤੇ ਫਿਰ ਆਪਾਂ ਇੱਥੇ ਤੂੰ ਵੀ ਰੋਟੀ ਖਾ ਲਈ, ਇਹ ਵੀ ਖਾ ਲਏ। ਇਹ ਤੇ ਵਿਚਾਰੀ ਦੀ ਸੱਸ ਬੜੀ ਉਹ ਡਾਢੀ ਆ, ਸ਼ਾਇਦ ਨਾ ਹੀ ਖਾ ਕੇ ਜਾਵੇ ਰੋਟੀ, ਕਹਿੰਦੀ ਸੀ ਮੈਂ ਮਿਲ ਲਾਂਗੀ। ਓਏ ਦੱਸ, ਸਾਰਾ ਕੰਮ ਹੀ ਮਿਸ ਹੋ ਗਿਆ। ਦੱਸ। ਚਲ ਠੀਕ ਹੈ, ਫਿਰ ਤੂੰ ਕਰ ਉਹਦੀ ਕਿੱਟੀ ਕਮੇਟੀ ਦੇ ਬਣਾ ਮੈਂਬਰ, ਤੇ ਆਪਾਂ ਸਾਰੇ ਜਣੀਆਂ ਰਲ ਕੇ ਕਿੱਟੀ ਕਮੇਟੀ ਬਣਾਵਾਂਗੇ, ਠੀਕ ਹੈ? ਠੀਕ। ਉਹ ਨਣਦ ਆ ਗਈ ਹੈ।
ਅੱਛਾ।
ਕਹਿੰਦੀ ਐ ਲੈ ਸਾਰੀ ਕੰਮ ਮਿਸ ਹੋ ਗਿਆ, ਫੱਟੀ ਪੁੱਛੀ ਦੀ, ਕਹਿੰਦੀ ਮੇਰੀ ਨਣਦ ਆ ਗਈ।
ਚੱਲ ਕੋਈ ਨਹੀਂ, ਫਿਰ ਕਿਸੇ ਦਿਨ ਬਹਾਨਾ ਬਹੂਨਾ ਮਾਰ ਕੇ ਫੇਰ ਆ ਜਾਵਾਂਗੇ, ਹਨਾ?
ਆ ਜੀਂ, ਆ ਜੀਂ, ਹੈਂ। ਹਾਂ। ਤੇ ਫਿਰ ਕਿੱਟੀ ਕਮੇਟੀ ਸ਼ੁਰੂ ਕਰਾਂਗੇ, ਤੇਰੀ ਸੱਸ ਨੂੰ ਪਤਾ ਨਾ ਲੱਗ ਜੇ।
ਚੋਰੀ ਪਾਉਂਗੀ ਤੇ ਉਹ ਥੋੜੀ ਕਰੂੰਗੀ, ਉਹ ਥੋੜਾ ਦੱਸੂਗੀ। ਤਾਂ ਹੀ ਤਾਂ ਕਹਿੰਦੀ ਮੇਰਾ ਆਉਣਾ ਜਾਣਾ ਬਹੁਤ ਔਖਾ ਹੋ ਜਾਂਦਾ ਬਾਹਰੋਂ।
ਹਾਏ, ਬੜੀ ਖਰਾਬ।
ਹਾਂ, ਬੜਾ ਤੰਗ ਕਰਦੀ ਹੈ ਮੈਨੂੰ, ਕੀ ਕਰਾਂ। ਹੋਰ ਸੁਣਾ?
ਹੋਰ ਠੀਕ ਠਾਕ ਹੈ ਸਾਰੇ। ਬੱਚੇ ਸਕੂਲੇ ਗਏ ਹੋਣੇ ਆ?
ਹਾਂ, ਸਕੂਲੇ ਗਏ ਸੀਗੇ। ਮੈਂ ਕਿਹਾ ਚੱਲ ਮੈਂ ਵੀ ਜੋਤ ਤਾਂ 10th ਚ।
ਜੋਤ ਕਿਹੜੀ ਕਲਾਸ ਚ ਹੋ ਗਈ? ਅੱਛਾ।
ਤੇ ਚੱਲ, ਉਹਦਾ ਵੀ ਐਤਕੀ ਬੋਰਡ ਦੇ ਪੇਪਰ ਨੇ। ਹਨੀ 7 ਚ।
ਅੱਛਾ, ਚੱਲ ਠੀਕ ਹੈ। ਬੱਚੇ ਤੇ ਬੜੇ ਬੜੇ ਹੋ ਗਏ ਤੇ।
ਹੋਰ।
ਚੱਲ ਮੈਂ ਚੱਲਦੀ ਆਂ ਫਿਰ, ਹੈਂ।
ਹਾਂ, ਠੀਕ ਹੈ ਨਾ।
ਹਾਂ, ਠੀਕ।
ਚੱਲ ਚੰਗਾ ਨਾ, ਉਹ ਵੀ ਨਹੀਂ ਫਿਰ ਆਉਣਾ ਹੁਣ, ਤੂੰ ਪਤਾ ਰੋਕ ਨਹੀਂ ਨਾ ਸਕਦੀ।
ਹਾਂ, ਫਿਰ ਮੈਂ ਰੋਕ ਨਹੀਂ ਸਕਦੀ ਹੈਗੀ, ਉਹਨੇ ਕਹਿਣਾ ਇੰਨਾ ਟਾਈਮ ਲਗਾ।
ਮੇਰੀ ਤੇ ਸੱਸ ਕੁਛ ਨਹੀਂ ਕਹਿੰਦੀ, ਮੇਰੀ ਤੇ ਸੱਸ ਕੋਲ ਭਾਵੇਂ ਤੂੰ ਦੁਪਹਿਰੇ ਬੈਠੀਆਂ ਰਹਿੰਦੀਆਂ, ਮੇਰੀਆਂ ਸਹੇਲੀਆਂ ਆਉਂਦੀਆਂ ਨਾ, ਸਾਰੀਆਂ ਬਹਿੰਦੀਆਂ ਖਲੋਂਦੀਆਂ ਇੱਥੇ, ਕੋਈ ਨਹੀਂ ਕੁਛ ਕਹਿੰਦੀ। ਮੇਰੀ ਸੱਸ ਰੋਟੀ ਪਾਣੀ ਬਣਾ ਕੇ ਵੀ ਦਿੰਦੀ ਹੈ।
ਮੇਰਾ ਤਾਂ ਬੁਰਾ ਹਾਲ ਹੈ। ਚੱਲ ਫਿਰ, ਹੈਂ, ਲੇਟ ਹੋ ਜਾਣਾ ਫਿਰ ਮੇਰੀ ਸੱਸ ਨੇ।
ਠੀਕ ਹੈ, ਫਿਰ ਆਵੀਂ, ਅੱਛਾ।
ਹਾਂ, ਫਿਰ ਆਊਂਗੀ ਮੈਂ।
ਠੀਕ ਹੈ।
ਚੱਲ ਠੀਕ ਹੈ।
ਠੀਕ ਹੈ। ਮਿਲ ਕੇ ਜਾਈਂ ਨਾ। ਮੰਮੀ, ਉਹ ਅਮਰਜੀਤ ਤੇ ਚੱਲੀ ਆ।
ਕਿਉਂ? ਰੋਟੀ ਖਾ ਕੇ ਜਾਂਦੀ?
ਨਹੀਂ ਆਂਟੀ ਜੀ, ਹੁਣ ਮੈਂ ਰੋਟੀ ਨਹੀਂ ਖਾਂਦੀ ਹੈਗੀ। ਮੇਰੀ ਸੱਸ ਨੇ ਤੜਕੇ ਤੜਕੇ ਕਰਨ ਜਾਣਾ, ਉਹਨੇ ਕਹਿਣਾ।
ਉਹਦੇ ਕੀ ਲੈ ਜੀਂ।
ਨਾ, ਉਹਨੂੰ ਤਾਂ ਦੱਸ ਕੇ ਨਹੀਂ ਆਈ, ਉਹਨੂੰ ਤਾਂ ਮੈਂ ਇਹ ਕਹਿ ਕੇ ਆਈ ਮੈਂ ਦਵਾਈ ਲੈਣ ਚੱਲੀ।
ਤੂੰ ਮੇਰੇ ਨਾਲ ਗੱਲ ਕਰਾਈਂ ਇੱਕ ਵਾਰ।
ਰਹਿਣ ਦੋ ਬਾਬਾ, ਤੁਸੀਂ ਮੇਰੀ ਮੰਮੀ ਨੂੰ ਘਰੋਂ ਕੱਢ ਦੇਣਾ ਉਹਨੇ।
ਨਹੀਂ ਕੱਢਦੀ।
ਨਹੀਂ, ਉਹਨੇ ਕਹਿਣਾ ਜਾ ਉੱਥੇ ਹੀ ਬਸ ਜਾ ਜਾ ਕੇ।
ਨਹੀਂ, ਨਹੀਂ, ਨਹੀਂ ਕੱਢਦੀ, ਮੈਂ ਆਪਣੇ ਹਿਸਾਬ ਨਾਲ ਗੱਲ ਤੂੰ ਗੱਲ ਕਰਾਈਂ।
ਨਹੀਂ, ਮੈਂ ਤੇ ਮੰਮੀ ਆਵਾਂਗੀ।
ਜਾਂ ਅਸੀਂ ਆਵਾਂਗੇ।
ਆਵਾਂਗੇ ਤੇ ਮੈਂ ਤੇਰੇ
ਹਾਂ, ਤੁਸੀਂ ਆ ਜਿਓ, ਆਵਾਂਗੇ, ਫਿਰ ਗੱਲ ਕਰ ਲਾਂਗੇ।
ਮੰਮੀ, ਉਹਨੇ ਕੋਈ ਨਹੀਂ ਆਉਣਾ ਗੁਰਮੀਤ ਨੇ।
ਹਾਂ, ਕਿਉਂ?
ਉਹ ਨਣਦ ਆ ਗਈ ਉਹਦੀ। ਉਹ ਕਹਿੰਦੀ ਨਹੀਂ, ਮੈਂ ਨਹੀਂ ਹੁਣ ਆ ਸਕਦੀ ਵੀ ਮੈਂ ਉਹਨੂੰ ਰੋਟੀ।
ਹੁਣ ਚੱਲ ਇਹ ਵੀ ਆਈ ਹੋਈ ਸੀ, ਆ ਜਾਂਦੀ।
ਮੈਂ ਫਿਰ ਉਹਨੂੰ ਫੋਨ ਤਾਂ ਕੀਤਾ ਸੀ, ਮੈਂ ਕਿਹਾ ਮਿਲ ਲੈ ਇਹਨੂੰ। ਹਾਂ। ਉਹ ਕਹਿੰਦੀ ਨਹੀਂ, ਮੈਂ ਤੇ ਆ ਹੀ ਨਹੀਂ ਸਕਦੀ।
ਸੌ ਸਹੇਲੀਆਂ ਭੈਣਾਂ ਦਾ ਦੁੱਖ ਸੁੱਖ ਹੁੰਦਾ ਹੈ ਨਾ, ਆ ਜਾਂਦੀ।
ਆਹੋ, ਉਹ ਕਹਿੰਦੀ ਮੈਂ ਆਉਣਾ ਹੀ ਨਹੀਂ ਗਾ ਵੀ ਮੇਰੀ ਨਣਦ ਆਈ ਆ, ਹੁਣ ਉਹਦੇ ਵਾਸਤੇ ਰੋਟੀ ਰੂਟੀ ਬਣਾਉਣੀ ਹੈ।
ਅੱਛਾ, ਚਲੋ।
ਚਲੋ ਠੀਕ।
ਚੱਲ ਠੀਕ ਹੈ।
ਆਉਣੇ ਉਹਨੇ ਖੁੱਲ੍ਹਾ ਟਾਈਮ ਕੱਢ ਕੇ ਆਇਆ ਕਰ, ਕਹਿ ਕੇ ਆਇਆ ਕਰ ਉਹਨੂੰ।
ਨਾ, ਮੈਂ ਤਾਂ ਦਵਾਈ ਨੂੰ ਕਹਿ ਕੇ ਆਈ ਸੀਗੀ, ਹੁਣ ਪਤਾ ਨਹੀਂ ਜਾ ਕੇ ਉਹਨੇ ਕਹਿਣਾ ਲਿਆ ਦਵਾਈ ਦੀ ਕਿੱਥੇ ਆ।
ਕੋਈ ਜਾਂਦੀ ਜਾਂਦੀ ਮੇਰੇ ਕੋਲ ਤਾਂ ਦਵਾਈ ਲੈ ਜੀਂ।
ਚੱਲ ਠੀਕ ਹੈ।
ਚਲੋ ਠੀਕ ਹੈ, ਠੀਕ ਹੈ।
ਚੱਲ ਠੀਕ ਹੈ, ਬਾਏ।
ਬਾਏ। ਸਾਰਿਆਂ ਨੂੰ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰੇ ਭੈਣ ਭਰਾ ਠੀਕ ਠਾਕ ਨੇ ਨਾ? ਤੇ ਸਾਰੀਆਂ ਭੈਣਾਂ ਨੂੰ ਜੇ ਸਾਡੀ ਕਹਾਣੀ ਚੰਗੀ ਲੱਗੀ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ,
ਸ਼ੇਅਰ ਵੀ ਕਰਨਾ, ਕਮੈਂਟ ਵੀ ਕਰਨਾ।
ਕਮੈਂਟ ਵੀ ਕਰਨਾ। ਤੇ ਸੱਸਾਂ ਨੂੰ ਵੀ ਚੰਗੀਆਂ ਹੋਣਾ ਚਾਹੀਦਾ ਤੇ ਨੂੰਹਾਂ ਨੂੰ ਵੀ ਚੰਗੀਆਂ ਹੋਣਾ ਚਾਹੀਦਾ। ਮੇਰੀ ਸੱਸ ਤੇ ਬਹੁਤ ਚੰਗੀ ਹੈ, ਹੈ ਨਾ?
ਚੰਗਾ ਨੂੰ ਚੰਗਾ ਕਿਹਾ ਜਾਂਦਾ। ਮੇਰੀ ਧੀ ਵੀ ਬਹੁਤ ਚੰਗੀ ਹੈ।
ਤੇਰੀ ਸੱਸ ਵੀ ਇੱਕ ਦਿਨ ਬੜੀ ਚੰਗੀ ਹੋਏਗੀ।
ਹਾਂ।
ਚਲੋ, ਮੈਂ ਤਾਂ ਪਰਮਾਤਮਾ ਮੂਹਰੇ ਆਹੀ ਹੱਥ ਜੋੜਦੀ ਹਾਂ, ਮੇਰੀ ਸੱਸ ਵੀ ਬਹੁਤ ਵਧੀਆ ਹੋਵੇ।
ਤੇ ਸਾਰੇ ਭੈਣ ਭਰਾਵਾਂ ਨੂੰ ਚੰਗੀ ਲੱਗੇ ਤੇ ਜ਼ਰੂਰ ਕਮੈਂਟ ਦੇ ਰਾਹੀਂ ਸਾਨੂੰ ਜ਼ਰੂਰ ਦੱਸਿਆ ਕਰੋ ਕਿ ਸਾਡਾ ਇਹ ਤੁਹਾਨੂੰ ਸਿਸਟਮ ਚੰਗਾ ਲੱਗਦਾ ਹੈ ਕਿਵੇਂ, ਤੇ ਤੁਸੀਂ ਸਾਨੂੰ ਸਹਿਯੋਗ ਦਿਓ, ਅਸੀਂ ਤੁਹਾਡੇ ਨਾਲ।